ਜੀ ਸਾਰਿਆਂ ਨੂੰ। ਮੈਂ ਬੋਲ ਰਹੀ ਫਿਟ ਬਾਈਕਰ ਕਲੱਬ hoshiarpur ਤੋਂ ਤੇ ਅਸੀਂ ਹੁਣ ਖੜੇ ਹਾਂ ਫਗਵਾੜਾ hoshiarpur ਰੋਡ ਤੇ ਬਾਬੇ ਦੇ ਢਾਬੇ ਤੇ। ਸਾਡੇ ਕੋਲ ਅੱਜ ਅੰਮ੍ਰਿਤਸਰ ਤੋਂ ਗੈਸਟ ਆਏ ਸੀਗੇ ਜੀ, 40-50 ਜਾਣੇ, ਜਿਨ੍ਹਾਂ ਨੂੰ ਅਸੀਂ ਇੱਥੇ ਚਾਹ ਪਿਲਾਉਣੀ ਸੀ ਤੇ ਉਹਨਾਂ ਨੇ ਨਾ ਸਾਨੂੰ ਇੱਕ ਮੈਡਲ ਸੈਰਮਨੀ ਕਰਨੀ ਸੀ। ਇਹ ਢਾਬੇ ਦੇ ਨੇ ਜੀ ਰੱਖਿਓ ਭਈਏ ਔਰ ਭਈਏ ਚੜਾਇਓ ਬਹੁਤ ਜ਼ਿਆਦਾ ਭੂਹੇ। ਇਹਨਾਂ ਨੇ ਇਹ ਨਹੀਂ ਦੇਖਿਆ ਕਿ ਉਹ ਬੰਦੇ ਅਫਸਰ ਵੀ ਸੀ, ਉਹਨਾਂ ਤੋਂ ਬਹੁਤ ਵੱਡੇ ਬਿਜ਼ਨਸਮੈਨ ਵੀ ਸੀ। ਚਲੋ, ਇਹ ਤਾਂ ਬਹੁਤ ਵੱਡੀ ਗੱਲ ਹੋਈ ਨਾ, ਪਰ ਸਾਰੇ ਵਧੀਆ ਬੰਦੇ ਸੀ ਜਿਨ੍ਹਾਂ ਨੂੰ ਕਿ police ਦੀ ਗੱਡੀ ਬਹੁਤ ਹੀ ਤਰੀਕੇ ਨਾਲ ਇੱਥੇ ਛੱਡ ਕੇ ਗਈ ਸੀਗੀ ਔਰ ਇਹਨਾਂ ਨੇ ਚਾਹ ਬਣਾਈਓ ਬਣਾਈਓ ਵਾਪਸ ਚੱਕ ਲਈ ਕਿ ਅਸੀਂ ਤੁਹਾਨੂੰ ਇੱਥੇ ਨਾ ਚਾਹ ਪੀਣ ਦੇਣੀ ਆ, ਨਾ ਤੁਹਾਨੂੰ ਇੱਥੇ ਅਸੀਂ ਮੈਡਲ ਸਰਮਨੀ ਦੇਣੀ। ਤੋ ਸਾਰਿਆਂ ਨੂੰ ਬੇਨਤੀ ਹੈ ਜੀ, ਇਸ ਢਾਬੇ ਤੇ ਆਉਣ ਤੋਂ ਪਹਿਲਾਂ 100 ਵਾਰੀ ਸੋਚਿਓ। ਇਹਨਾਂ ਨੇ ਭਈਏ ਬਹੁਤ ਭੂਹੇ ਚੜਾਏ ਹੋਆ। ਸਾਰੇ ਹੀ ਇੱਕ ਦੂਜੇ ਨੂੰ ਟੁੱਟ ਟੁੱਟ ਕਹਿੰਦੇ ਸੀ ਕਿ ਤੁਹਾਨੂੰ ਇੱਥੇ ਅਸੀਂ ਕੁਝ ਨਹੀਂ ਕਰਨ ਦੇਣਾ। ਸਾਨੂੰ ਇੱਕ ਛੋਟਾ ਜਿਹਾ dhaba ਮਿਲਿਆ ਜੀ, ਸਾਨੂੰ ਸਾਰੀ ਸਰਮਨੀ ਉੱਥੇ ਕਰਨੀ ਪਈ ਆ ਜੀ।
ਬਾਹਰਲੇ ਬੰਦਿਆਂ ਮੂਹਰੇ
ਅੰਮ੍ਰਿਤਸਰ ਦੇ ਆਏ ਸੀ ਬੰਦੇ, ਸਾਰੇ ਰਿਸਪੈਕਟਡ ਸੀਗੇ, ਪਰ ਇਹਨਾਂ ਸਾਹਮਣੇ ਇਹਨਾਂ ਨੇ ਦੇਖਿਆ ਨਹੀਂ ਕਿ ਇਹਨਾਂ ਦੀ ਅਸੀਂ ਇੱਜ਼ਤ ਬਣਾਉਣੀ ਹੈ ਕਿ ਬੇਇੱਜ਼ਤੀ ਕਰਨੀ ਹੈ। ਇਸ ਕਰਕੇ ਮੈਂ ਸਭ ਨੂੰ ਕਹੂੰਗਾ, ਇਸ ਢਾਬੇ ਤੇ ਆਉਣ ਤੋਂ ਪਹਿਲਾਂ 100 ਵਾਰੀ ਸੋਚਣਾ ਜੀ, ਇਹ dhaba ਬਿਲਕੁਲ ਬੈਠਣ ਦੇ ਲਾਇਕ ਨਹੀਂ ਹੈਗਾ ਔਰ ਇੱਥੇ ਦੇ ਭਈਏ ਇਹਨਾਂ ਨੇ ਬਹੁਤ ਭੂਹੇ ਚੜਾਏ ਹੋਏ।
ਕਿਸੇ ਕੰਮ ਦਾ ਨਹੀਂ।
ਮੈਂ ਚਾਹੁੰਦਾ ਕਿ ਬਾਕੀਆਂ ਤੋਂ ਵੀ ਕੁਝ ਪੁੱਛ ਕੇ ਦੇਖੋ।
ਨਾਂ ਦਾ dhaba ਜਿਹੜਾ ਹੈਗਾ ਜੀ।
ਹਾਂਜੀ, ਅੱਜ ਇਹ ਮੇਰੇ ਯਾਰ ਜੋ ਸਾਥੀ ਦੋਸਤ ਨੇ ਅੱਜ ਕਿਹਾ, ਉਹ ਬਿਲਕੁਲ ਸੱਚ ਕਿਹਾ ਆ ਵੀ ਅਸੀਂ ਵੀ ਇੱਕ ਸੀਨੀਅਰ ਸਿਟੀਜ਼ਨ ਹੋਣ ਦੇ ਨਾਤੇ ਵੀ ਅਸੀਂ ਵੀ ਇੱਥੇ ਆਏ ਸੀਗੇ ਅੱਜ ਸੈਰਾਮਨੀ ਦੇ ਵਿੱਚ।
ਹਾਂਜੀ ਭਾਜੀ।
ਸਾਡੇ ਜੋ ਪਿੱਛੋਂ ਕਾਦੀਆਂ ਤੋਂ ਦੋਸਤ ਆਏ ਸੀਗੇ, ਉਹਨਾਂ ਦੀ ਸੈਰਾਮਨੀ ਕੀਤੀ ਸੀ। ਲੇਕਿਨ ਜਿਹੜਾ ਢਾਬੇ ਵਾਲਿਆਂ ਦੇ ਜੋ ਵੀ ਬਿਹੇਵੀਅਰ ਸੀਗਾ, ਉਹ ਬਿਲਕੁਲ ਗਲਤ ਸੀ। ਅਜੇ ਕਿ ਅਸੀਂ ਇਹਨਾਂ ਨੂੰ ਚਾਹ ਦਾ ਆਰਡਰ ਵੀ ਦਿੱਤਾ ਆ ਔਰ ਖਾਣ ਪੀਣ ਦਾ ਵੀ ਆਰਡਰ ਦੇਣਾ ਸੀਗਾ। ਇਹ ਬਾਬੇ ਦਾ ਢਾਬੇ ਨਾਂ ਦਾ ਹੈਗਾ ਜੀ, ਇਹ ਫਗਵਾੜਾ ਰੋਡ ਤੇ ਪੈਂਦਾ ਆ। ਇੱਥੇ ਜਿਹੜੇ ਜੋ ਵੀ ਭਈਏ ਹੈਗੇ ਆ, ਔਰ ਇੰਨਾ ਕੁ ਇਹਨਾਂ ਦਾ ਦਿਮਾਗ ਖਰਾਬ ਹੈ ਔਰ ਕਿ ਇਹ ਕਿਸੇ ਆਏ ਗਏ ਬੰਦੇ ਦੀ ਇੱਜ਼ਤ ਨਹੀਂ ਕਰਦੇ। ਇਹਨਾਂ ਦਾ ਸਿਰਫ ਇਹ ਆ ਕਿ ਸਾਡਾ ਇੱਥੋਂ dhaba ਚੱਲਦਾ ਆ ਤੇ ਚੱਲੀ ਜਾਵੇ, ਲੇਕਿਨ ਇਹ ਨਹੀਂ, ਸਾਰੇ ਜਦੋਂ ਜਿਹੜੀ ਗੁੱਡੀ ਉੱਤੇ ਚੜ੍ਹਦੀ ਆ ਨਾ, ਉਹ ਥੱਲੇ ਵੀ ਡਿੱਗਦੀ ਆ। ਇਸ ਗੱਲ ਨੂੰ ਇਹ ਭੁੱਲ ਚੁੱਕੇ ਆ।
ਬਹੁਤ ਮਿਸਬਿਹੇਵ ਕਰਦੇ ਆ।
ਮਿਸਬਿਹੇਵ ਕਰਦੇ ਆ ਤੇ ਕਾਈਂਡਲੀ ਇਹਨਾਂ ਦਾ ਬਾਈਕਾਟ ਕਰੋ ਜੀ।
ਸਰ, ਉਹਨਾਂ ਨੇ।
ਅੱਜ ਸਾਡੇ ਕੋਲ ਕਾਦੀਆਂ ਤੋਂ ਚੱਲ ਕੇ, ਅੰਮ੍ਰਿਤਸਰੋਂ ਹੋ ਕੇ ਤੇ hoshiarpur ਸਾਈਕਲ ਰੈਲੀ ਇੱਕ ਆਈ ਸੀਗੀ। ਤੇ ਸਾਡੇ ਘਰ ਕੋਈ ਬਾਹਰੋਂ ਕੋਈ ਬੰਦਾ ਆਏ ਤੇ ਸਾਨੂੰ ਚਾਅ ਚੜ੍ਹਦਾ ਵੀ ਸਾਡੇ ਗੈਸਟ ਆਏ, ਅਸੀਂ ਜੋ ਉਹਦੀ ਸੇਵਾ ਕਰ ਸਕਦੇ ਹਾਂ ਆਪਾਂ ਕਰੀਏ। ਅੱਜ ਉਹਨਾਂ ਦਾ ਜਾਣਾ ਸੀਗਾ ਅੱਗੇ ਲੁਧਿਆਣੇ, ਇਸ ਕਰਕੇ ਅੱਜ ਅਸੀਂ ਉਹਨਾਂ ਦੀ ਰਾਈਡ hoshiarpur ਮਾਲਪੁਰ ਅੱਡੇ ਤੋਂ ਲੈ ਕੇ ਇੱਥੇ ਬਾਬੇ ਦੇ ਢਾਬੇ ਤੱਕ ਰੱਖੀ। ਅਸੀਂ ਲਗਭਗ 50 ਬੰਦੇ ਸੀਗੇ। ਇੱਥੇ ਆ ਕੇ ਇਹਨਾਂ ਦੇ ਖੁੱਲੀ ਜਗ੍ਹਾ ਹੈਗੀ ਆ, ਅਸੀਂ ਇੱਥੇ ਤਾਂ ਪ੍ਰੋਗਰਾਮ ਰੱਖ ਲਿਆ ਵੀ ਚਲੋ ਇੱਥੇ ਆ ਕੇ ਉਹਨਾਂ ਨੂੰ ਨਾਸ਼ਤਾ ਕਰਾ ਦਾਂਗੇ, ਨਾਲ ਚਾਹ ਪਾਣੀ ਪਿਲਾ ਕੇ ਤੇ ਇੱਥੋਂ ਅੱਗੇ ਤੋਰ ਦਾਂਗੇ ਉਹਨੂੰ, ਇੱਥੋਂ ਅਸੀਂ ਬਾਕੀ ਦੀ ਰਾਈਡ ਵਾਪਸ ਚੱਲੇ ਜਾਵਾਂਗੇ। ਲੇਕਿਨ ਇਹਨਾਂ ਦਾ ਜੋ ਐਟੀਟਿਊਡ ਰਿਹਾ ਆ, ਲਿਖਿਆ ਉਹਨਾਂ ਨੇ ਆਪਣੇ punjabi 'ਚ ਬੜਾ ਕੁਝ ਵਧੀਆ ਵਧੀਆ ਗੱਲਾਂ ਲਿਖੀਆਂ ਹੈ, ਲੇਕਿਨ ਜਿਹੜੀਆਂ ਲਿਖੀਆਂ ਉਹ ਸਿਰਫ ਲੋਕਾਂ ਵਾਸਤੇ ਆ। ਜਿਹੜੇ ਇੱਥੇ ਜਿਹੜਾ ਇਹਨਾਂ ਦਾ ਲੋਕਲ ਆਪਣਾ ਸਟਾਫ ਆ, ਉਹਨਾਂ ਨੂੰ ਇਹਨਾਂ ਮਤਲਬ ਨਹੀਂ ਪਤਾ ਇਹਦਾ ਕੀ ਹੈ।
ਤੇ ਇੰਨਾ ਘਮੰਡ ਨਹੀਂ ਚਾਹੀਦਾ। ਘਮੰਡ ਜਿਹੜਾ ਉਹ ਡਾਊਨਫਾਲ ਦੀ ਸ਼ੁਰੂਆਤ ਹੁੰਦੀ ਹੈ। ਮੈਨੂੰ ਨਹੀਂ ਪਤਾ ਮਾਲਕਾਂ ਨੂੰ ਪਤਾ ਕਿ ਨਹੀਂ ਪਤਾ ਇਸ ਗੱਲ ਦਾ, ਲੇਕਿਨ ਜੇ ਮਾਲਕਾਂ ਨੂੰ ਤੱਕ ਜੇ ਪਹੁੰਚ ਦੀ ਗੱਲ ਕਰਦੇ ਹੋ ਵੀ ਘੱਟੋ ਘੱਟ ਜਿਹੜਾ ਤੁਹਾਡੇ ਗਾਹਕ ਆਇਆ, ਗਾਹਕ ਕਹਿੰਦੇ ਰੱਬ ਦਾ ਰੂਪ ਹੁੰਦਾ। ਅਸੀਂ ਉੱਥੇ ਕੁਝ ਹੁੜਦੰਗ ਤਾਂ ਨਹੀਂ ਕਰਦੇ। ਸਾਡੇ ਗੈਸਟ ਬਾਹਰੋਂ ਅੰਮ੍ਰਿਤਸਰੋਂ ਆਏ ਆ ਸਾਈਕਲ ਦੇ ਉੱਤੇ, ਅਸੀਂ ਉਹਨਾਂ ਦਾ ਚਾਹ ਦਾ ਕੱਪ ਤੇ ਨਾਸ਼ਤੇ ਦਾ ਇੰਤਜ਼ਾਮ ਇੱਥੇ ਰੱਖਿਆ ਤੇ ਉਹ ਕਹਿੰਦੇ ਨਹੀਂ ਜੀ, ਅਸੀਂ ਬਣੀ ਚਾਹ ਵਾਪਸ ਲੈ ਗਿਆ ਬੰਦਾ, ਕਹਿੰਦਾ ਮੈਂ ਨਹੀਂ ਪਿਲਾਉਣੀ ਜੀ ਚਾਹ। ਇਸ ਤਰ੍ਹਾਂ ਦਾ ਇਹਦਾ ਐਟੀਟਿਊਡ ਹੈਗਾ। ਬਈ ਤੂੰ ਠੀਕ ਹੈ, ਤੇਰਾ ਗੁੱਡੀ ਚੜ੍ਹੀ ਆ ਠੀਕ ਹੈ, ਲੇਕਿਨ ਗੁੱਡੀ ਜਿੱਦਾਂ ਬੰਟੀ ਭਾਜੀ ਨੇ ਕਿਹਾ ਨਾ, ਗੁੱਡੀ ਡਿੱਗਣ ਲੱਗਿਆ ਬਹੁਤਾ ਟਾਈਮ ਨਹੀਂ ਲੱਗਦਾ। ਜੇ ਮਨ 'ਚ ਅਹੰਕਾਰ ਆ ਜਾਏ ਨਾ, ਅਹੰਕਾਰ ਆ ਜਾਏ ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਹੁੰਦੀ ਹੈ ਡਾਊਨਫਾਲ ਦੀ। ਤੇ ਜੋ ਮੈਨੂੰ ਲੱਗਦਾ ਵੀ ਇਹਨਾਂ ਦਾ ਅਹੰਕਾਰ ਜਿਹੜਾ ਬਹੁਤ ਜ਼ਿਆਦਾ ਆ ਗਿਆ, ਜਾਂ ਤਾਂ ਇਹਨਾਂ ਦੇ ਸਟਾਫ ਦੇ ਵਿੱਚ ਹੈ, ਤੇ ਜੇ ਮਾਲਕ ਨੂੰ ਪਤਾ ਹੈ ਇਸ ਗੱਲ ਦਾ ਵੀ ਮੇਰਾ ਸਟਾਫ ਇਦਾਂ ਦਾ, ਤਾਂ ਫਿਰ ਤਾਂ ਮਾਲਕ ਦਾ ਰੱਬ ਰਾਖਾ ਹੈ। ਬਹੁਤ ਬਹੁਤ ਸ਼ੁਕਰੀਆ, thank you.